ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਹਾਂ ਸਰਬਜੀਤ, pendu life Dhiman channel ਤੇ ਮੈਂ ਸਭ ਦਾ ਸਵਾਗਤ ਕਰਦੀ ਹਾਂ। ਉਮੀਦ ਕਰਦੀ ਹਾਂ ਸਾਰੇ ਵਧੀਆ ਠੀਕ ਠਾਕ ਹੋਵੋਗੇ, ਅਸੀਂ ਵੀ ਠੀਕ ਹਾਂ। ਤੇ ਲੋ ਜੀ, ਸ਼ਾਮ ਦਾ ਟਾਈਮ ਹੋ ਚੁੱਕਿਆ ਤੇ ਅੱਜ ਹੈਗਾ ਸਾਡੇ ਮਨਿੰਦਰ ਦਾ ਜਨਮ ਦਿਨ, ਵੱਡੇ ਬੇਟੇ ਦਾ, ਤੇ ਉਹਦਾ ਲੱਗਿਆ ਸੀ ਕੇਕ ਕੱਟਣ। ਬਾਈ ਨਵੰਬਰ ਦਾ ਹੈਗਾ ਸੀ ਗੁਰਸਿਮਰਨ ਦਾ ਜਨਮ ਦਿਨ, ਉਹ ਉਸ ਵੇਲੇ ਕੇਕ ਨਹੀਂ ਕੱਟਿਆ ਹੈਗਾ। ਕਿਉਂ ਨਹੀਂ ਕੱਟਿਆ, ਉਹਦਾ ਕਾਰਨ ਤੁਹਾਨੂੰ ਦੱਸਣਗੇ ਸਰਦਾਰ ਜੀ। ਲੋ ਜੀ, ਸਰਦਾਰ ਜੀਆਂ ਨਾਲ ਮਿਲੋ। ਇੱਧਰ ਬੈਠੇ ਨੇ ਸਾਡੇ ਸਰਦਾਰ ਜੀ। ਹਾਂਜੀ, ਦੱਸੋ ਜੀ।
ਹੈਲੋ, ਸਤਿ ਸ੍ਰੀ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਹਾਂਜੀ, ਕੇਕ
ਹਾਂਜੀ, ਦੱਸੋ ਕੀ ਕਹਿ ਰਹੇ ਪੁੱਤ ਨੇ?
ਕੇਕ ਕਿਉਂ ਨਹੀਂ ਕੱਟਿਆ ਆਪਾਂ ਨੇ ਬਾਈ ਤਰੀਕ ਨੂੰ?
ਅੱਛਾ, ਉਸ ਦਿਨ ਮੈਂ ਗਿਆ ਸੀ ਯੂਪੀ ਨੂੰ ਤੇ ਕੁਛ ਆਪਦੇ ਕਾਰੋਬਾਰ ਬਾਰੇ। ਫਿਰ ਮੈਂ ਦੇਰ ਰਾਤ ਨੂੰ ਨੌ ਵਜੇ ਆਇਆ, ਫਿਰ ਕੇਕ ਵੀ ਮੈਂ ਹੀ ਲੈ ਕੇ ਆਉਣਾ ਸੀ। ਮੈਨੂੰ ਐ ਸੀ ਮੈਂ ਚਾਰ ਪੰਜ ਵਜੇ ਨੂੰ ਆ ਜਾਊਂਗਾ ਵੀ ਚੱਲ ਫਿਰ ਲੈ ਆਵਾਂਗੇ, ਵੀ ਨਹੀਂ ਤਾਂ ਮੈਂ ਪਹਿਲਾਂ ਕੇਕ ਤਾਂ ਅਰੇਂਜ ਕਰ ਜਾਂਦਾ। ਤੇ ਫਿਰ ਮੈਂ ਰਾਤ ਨੂੰ ਨੌ ਦਸ ਵਜੇ ਆਇਆ ਸ਼ਾਇਦ, ਤੇ ਫਿਰ ਕੇਕ ਜਦੋਂ ਕੇਕ ਹੀ ਨਹੀਂ ਆਇਆ, ਫਿਰ ਕੇਕ ਕੱਟਣ ਦਾ ਸਵਾਲ ਹੀ ਨਹੀਂ ਪੈਦਾ ਹੁੰਦਾ। ਫਿਰ ਕਿਹਾ ਚੱਲ ਜਦੋਂ ਸਿੰਮੂ ਦਾ ਜਨਮ ਦਿਨ ਹੋਊ, ਚਲੋ ਭਾਈ ਉਦੋਂ ਕੱਟ ਲਾਂਗੇ, ਫਿਰ ਗੱਲ ਇੱਕੋ ਹੀ ਆ ਨਾ। ਪਰ ਇਸ ਕਰਕੇ ਕੇਕ ਨਹੀਂ ਕੱਟਿਆ ਗਿਆ।
ਤੇ ਹੁਣ ਕੱਟਾਂਗੇ ਅਸੀਂ ਕੇਕ। ਇੱਧਰ ਬੈਠਾ ਸਾਡਾ ਗੁਰਸਿਮਰਨ।
ਆਪਣਾ ਆਪਣਾ ਮਨਿੰਦਰ ਲੈ ਫੜਾ, ਆ ਜਾ ਆਪਣਾ ਆਪਣਾ ਹੀ ਦੇ।
ਮਨਿੰਦਰ ਨੂੰ ਮਾਰਿਆ ਜੀ ਹਾਕ। ਮਨਿੰਦਰ ਗਿਆ ਹੋਇਆ ਉੱਧਰ ਸੱਦਣ। ਲਓ ਜੀ, ਸਾਡੇ ਮਨਿੰਦਰ ਦਾ ਹੈਗਾ ਜਨਮ ਦਿਨ ਆਉਂਦਾ, ਸਾਡਾ ਮਨਿੰਦਰ ਸਿੰਘ। ਲਓ ਜੀ, ਆ ਗਿਆ ਮਨਿੰਦਰ। ਤੇ ਕੇਕ ਲਿਆਏ ਸੀ ਸਰਦਾਰ ਜੀ, ਨਾਲ ਲਿਆਏ ਸੀ ਪੇਸਟਰੀਆਂ।
ਅੱਜ ਨਾਲ ਹੀ ਗਿਆ ਮਨਿੰਦਰ ਮੇਰੇ।
ਮਨਿੰਦਰ ਨਾਲ ਹੀ ਗਿਆ ਸੀ। ਤੇ ਬਾਕੀ ਕੱਪੜਿਆਂ ਦੀ ਸ਼ਾਪਿੰਗ ਵੀ ਕੀਤੀ ਸੀ, ਉਹਦੀ ਵੀਡੀਓ ਬਣਾਈ, ਉਹ ਵੀ ਪਾਵਾਂਗੇ। ਤੇ ਬਾਕੀ ਆ ਦੇਖੋ, ਇਹ ਹੈਗਾ ਕੇਕ।
ਨਾਮ ਨਹੀਂ ਲਿਖਿਆ ਹੋਇਆ।
ਨਾਮ ਲਿਖਾਇਆ ਨਹੀਂ ਹੈਗਾ। ਮਨਿੰਦਰ ਕਹਿੰਦਾ ਕਹਿੰਦਾ ਨਾਮ ਨਾ ਲਿਖਾਇਓ ਮੰਮਾ, ਕਹਿੰਦਾ ਨਾਮ ਜੇ ਮੈਨੂੰ ਵਧੀਆ ਨਹੀਂ ਲੱਗਦਾ। ਪੁੱਤ, ਤੇਰੀ ਮਾਸੀ ਦਾ ਫੋਨ ਆ ਰਿਹਾ, ਡਿੰਪਲ ਦਾ, ਉਹਦਾ ਜੱਸੀ ਦਾ, ਇਧਰੋਂ ਲਾ ਲਾ।
ਲੈ
ਤੇ ਇਹ ਹੈਗਾ ਕੇਕ, ਇੱਧਰ ਹੈਗੀਆਂ ਨੇ ਪੇਸਟਰੀਆਂ। ਤੇ ਹੁਣ ਕੱਟਦੇ ਆ ਜੀ ਆਪਾਂ ਕੇਕ। ਅੰਦਰੋਂ ਸੱਦੇ ਆ ਵੀਰ ਜੀਆਂ ਨੂੰ ਤੇ ਵੱਡੀ ਭੈਣ, ਤੇ ਆਉਣਗੇ ਤੇ ਫਿਰ ਕੱਟਾਂਗੇ ਕੇਕ।
ਇੱਥੇ ਰੱਖ ਦੋ ਕੇਕ ਪੁੱਤ, ਸਿੰਮੂ ਇੱਥੇ ਰੱਖ ਦੇ ਕੇਕ ਪੁੱਤ।
ਤੇ ਕੇਕ ਰੱਖ ਮਨਿੰਦਰ।
ਮਨਿੰਦਰ, ਸਿੰਮੂ ਤੂੰ ਰੱਖ ਦੇ ਪੁੱਤ, ਉਰੇ ਫੜਾ ਫੋਨ। ਕੋਈ ਗੱਲ ਨਹੀਂ।
ਤੇ ਕਮੈਂਟ ਕਰਕੇ ਦੱਸਿਓ ਜੀ ਕੇਕ ਕਿੱਦਾਂ ਦਾ ਲੱਗਿਆ ਤੁਹਾਨੂੰ। ਫਰੂਟ ਵਾਲਾ ਕੇਕ ਹੈ ਹਨਾ ਜੀ ਇਹ?
ਉੱਤੇ ਹੀ ਨਾ ਫਰੂਟ।
ਹਾਂ ਹਾਂ, ਫਰੂਟ ਵਾਲਾ।
ਹਾਂ, ਫਰੂਟ ਖਾ ਕੇ
ਲੋ ਜੀ, ਇੱਧਰ ਆ ਗਏ ਨੇ ਵੱਡੇ ਵੀਰ ਜੀ ਤੇ ਇੱਧਰ ਬੈਠੀ ਆ ਭੈਣ। ਲੋ ਜੀ, ਕੇਕ ਕੱਟਣ ਦੀ ਤਿਆਰੀ ਆ। ਚਾਕੂ ਤਾਂ ਲਿਆ ਪੁੱਤ,
ਕੱਟ ਦੋ ਜੀ ਕੇਕ ਕੱਟ ਪੁੱਤ।
ਚੱਕ ਤੇ ਲਿਆਓ।
ਜਾ ਜਾ ਜਾ, ਭੱਜ ਕੇ
ਚਾਕੂ ਹੈ, ਚਾਕੂ ਇਹ ਨਾਲ ਦਿੱਤਾ ਹੀ ਨਹੀਂ ਹੈਗਾ।
ਚਾਕੂ ਲੈ, ਚਾਕੂ ਤਾਂ ਲਵੇ ਹੈ ਨਹੀਂ।
ਭੱਜ ਕੇ ਲਿਆ ਪੁੱਤ ਚਾਕੂ।
ਦੂਜਾ ਚੱਕ ਲਿਆ।
ਦੂਜਾ ਲਿਆ, ਇੱਕੋ ਹੀ ਗੱਲ ਆ।
ਉਹਦਾ ਵੱਡਾ ਆਪਣਾ ਅੰਦਰੋਂ ਚੱਕ ਲਿਆ, ਉਹ ਤਾਂ ਬਾਹਲਾ ਵੱਡਾ ਜੀ।
ਛੋਟਾ ਅੰਦਰੋਂ ਚੱਕ ਲਿਆ। ਹਾਂ
ਹਾਂ ਹਾਂ,
ਉਹ ਦੋ ਗੱਠਾਂ।
ਧੋ ਲਈ ਕਿ ਪਿਆਜ਼।
ਮਾਂ ਕਿਤੇ ਪਿਆਜ਼ ਦੀ ਸਮੈਲ ਆਉਂਦੀ ਹੈ ਚੱਕੂ ਚ।
ਚਲੋ ਹੁਣ
ਲੋ ਜੀ, ਕੇਕ ਆਪਾਂ ਕੱਟਦੇ ਆ।
ਖੜ ਖੜ ਖੜ, ਨਾਲ ਲਾ ਸੀ ਮੂੰਹ ਵੀ।
ਸਿੰਮੂ ਕੱਟ ਪੁੱਤ।
Happy birthday to
Happy birthday to you,
ਆ ਬਹੁਤ ਜ਼ੋਰ ਲੱਗਦਾ ਇਹ ਚ।
happy birthday you, happy birthday to you.
happy birthday to you, happy birthday to you.
ਚਲੋ ਜੀ।
ਆ ਲੈ।
ਚਲੋ ਵੀ ਮੁੱਚ ਪਾ ਦੇ ਹੁਣ।
ਲੈ ਮੈਂ ਇਹ ਫਰੂਟ ਆ, ਮੈਂ ਪਾਵਾਂ ਪੁੱਤ, ਲੈ ਮੈਂ।
ਕੀ ਚ ਪਾਵਾਂ? ਨਿਕਲੋ ਔਖਾ ਇਹ।
ਔਖੇ ਨੂੰ ਕੀ, ਇਹ ਇੰਨਾ ਕੁ ਪਾ ਜ਼ਰੂਰੀ ਬੜਾ ਪਾਉਣਾ? ਇਹ ਲੈ ਲੈ, ਖਾ ਲਾ ਹੁਣ, ਸਾਰੇ ਖਾ ਲਾ ਹੁਣ।
ਕੱਢਣਾ ਤਾਂ ਹੈਗਾ ਹੁਣ। ਸਾਰੇ ਖਾਊਂਗਾ।
ਲੈ ਪੁੱਤ, ਤੂੰ ਪਾ ਦੇ ਜਲੇ, ਤੂੰ ਪਾ ਦੇ।
ਪਾਸ।
ਹੂੰ। ਓਏ
ਚਮਚਾ
ਦੇਖ ਕੇ ਪਾ ਦੇ, ਥੋੜਾ
ਮੂੰਹ ਤੇ ਮੂੰਹ ਤੇ ਨਾ ਵੀ
ਲੈ ਲਾਂਦੇ,
ਪਾ ਦੇ।
ਮੂੰਹ ਤੇ ਨਾ, ਮੂੰਹ ਤੇ ਨਾ ਨੜੇ ਨਾ।
ਚਮਚਾ ਲਿਆਉਣਾ ਸੀ।
ਮੂੰਹ ਹਾਂ, ਮੂੰਹ ਨਹੀਂ ਲਾਉਣਾ ਪੁੱਤ।
ਮੂੰਹ ਤੇ ਨਾ ਲਾਉਣਾ ਪੁੱਤ, ਮੂੰਹ ਤੇ ਲਾਉਣ ਵਾਸਤੇ ਨਹੀਂ ਹੁੰਦਾ ਇਹ।
ਨਹੀਂ ਲਾਉਂਦਾ।
ਥੋੜਾ ਪਾਈ, ਥੋੜਾ ਪੁੱਤ।
ਆ ਦੇਖ ਧੱਕਾ ਕਰਦਾ।
ਤੂੰ ਪਾ ਦੇ ਜਲੇ।
ਉਹ
ਚਲ ਮੈਂ ਤਾਂ ਹੀ ਰੱਜ ਲੂਗਾ।
ਹੁਣ ਤਾਂ ਲੋੜ ਨਹੀਂ ਪਈ।
ਤੂੰ ਇੱਥੇ ਜੇ ਹੋਇਆ ਤਾਂ ਜਸਵਿੰਦਰ ਉਰੇ ਜੇ ਹੋਇਆ।
ਲੈ।
ਲੈ, ਤੁਸੀਂ ਪਾ ਦਿਓ ਮੂੰਹ ਤੇ ਜਲੇ।
ਮੈਂ ਬਣਾਉਣਾ, ਤੁਸੀਂ ਪਾਇਆ,
ਤੂੰ ਆਪ
ਅਭੀ
ਤੁਸੀਂ ਪਾਇਆ।
ਪਾ ਦੇ ਜਸਵਿੰਦਰ।
ਤੂੰ ਇਹ ਪੂਰੀ ਸਾਰੀ ਦੇ ਦੇ।
ਬਾਅਦ ਚ ਸਾਨੂੰ ਪੈਸਾ ਨਾ।
ਚਲ ਕੋਈ ਨਹੀਂ।
ਇਹ ਵੀ ਵੜਨ ਤਿਆਰ ਆ, ਐ ਨਹੀਂ ਕਹਿੰਦਾ ਰਹਿਣ ਦੇ।
ਕੋਈ ਗੱਲ
ਐ ਨਹੀਂ ਆਇਆ।
ਉਹ ਵੀ ਬੋਲੋ ਪਾਇਆ।
ਮੇਰਾ ਸਿਆਣਾ ਪੁੱਤ ਹੈ,
ਕਿੱਟ ਦੇ ਵਿੱਚ
ਹਾਂ।
ਸਿਆਣਾ ਪੁੱਤ ਹੈ।
ਠੰਡਾ ਬੜਾ ਪਿਆ ਨਾ।
ਹੂੰ।
ਅਰੇ ਬਰਫ਼ ਬਣੀ ਪਈ ਹੈ ਤਾਂ ਜਮੀ।
ਨੈਟ ਬਣਾਉਣੀ ਹੈ।
ਐ ਨਾ ਹੋਈ ਤੂੰ ਵੀ ਮੂੰਹ ਤੇ ਜ਼ੁਲਮ ਹੋ ਰਿਹਾ।
ਲੈ ਤੂੰ ਦੇ ਦੇ।
ਮੈਂ ਫੜ ਮੂੰਹ ਤੇ ਜ਼ੁਲਮ।
ਆ
ਲੈ ਇੱਕ ਹੋਰ ਚੱਕ।
ਸਿੰਮੋ ਵੀ ਰਹਿ ਗਿਆ।
ਕੀ?
ਸਿੰਮੋ ਸਿੰਮੋ ਦੇ ਮੂੰਹ ਚ ਪਾਵਾ ਪੁੱਤ, ਚੱਲ
ਬਸ।
ਹਾਂ,
ਆਇਆ ਖਾ
ਚੱਲ।
ਮੇਰਾ ਤਾਂ
ਉਹ ਵੀ ਪਵਾ
ਰਹੇਗਾ।
ਕੱਟਿਆ ਗਿਆ।
ਲਾ, ਉਹ ਵੀ ਪਵਾ ਲਾ।
ਬਾਲਾ ਉਹ ਕਰਦਾ ਹੁਣ।
ਇਹਨੂੰ ਪੇਸਟੀ ਦੇ ਦੇ। ਜਾ ਪਾਓ ਜੀ ਇਹਦੇ ਮੂੰਹ ਚ
ਭੁੱਖੀ ਤਾਂ ਲੱਗੀ ਉਹਦੇ ਨੂੰ, ਭੁੱਖੀ ਤਾਂ ਲੱਗੀ ਹੋਈ ਸੀ।
ਪਾ ਦੇ ਜਵਾ।
ਉਹ ਦੇਖ ਕੇ ਜੇ ਵੀ ਸਵਾਦ ਆਏਗਾ ਕਿ ਨਾ ਆਏਗਾ।
ਲੱਗੀ ਤਾਂ ਹੋਊ।
ਨਾ ਮਨਿੰਦਰ ਨਹੀਂ ਪਤਾ ਸਵਾਦ ਆਏਗਾ ਕਿ ਨਹੀਂ।
ਮੂੰਹ ਤੇ ਨਾ ਡੰਡਾ। ਆ ਲੋ,
ਦੇਖਾ ਨਹੀਂ ਦਿੱਤਾ।
ਉਹ ਪਾ ਲਓ ਸਰਵੀ ਦਾ। ਬਸ ਪੁੱਤ, ਲੈ ਇਹਦੇ ਮੂੰਹ ਤਾਂ ਮੈਂ ਪਾ ਇਹ ਉਹ ਬਹੁਤ ਆ ਨਾ।
ਆ ਪਾ ਦੇ ਇਹਦੇ ਮੂੰਹ ਤੇ।
ਇਹ ਸਿੰਮੂ ਦਾ ਕਿਹੜਾ ਜਨਮ ਦਿਨ ਆ?
ਠੰਡਾ ਵਾਲਾ ਪਿਆ। ਠੰਡਾ ਵਾਲਾ ਬਰਫ਼ ਬਣੀ ਪਈ ਹੈ ਜਮੀ।
ਇਹਦਾ ਵੀ ਜਨਮ ਦਿਨ ਆ?
ਖਾਣਾ ਖਾਊਂਗਾ ਫਿਰ ਮੈਂ।
ਹੈ ਨਾ, ਇਹਦਾ ਉਧਰ ਬਣਾਇਆ ਨਹੀਂ ਨਾ, ਉਹ ਮੈਂ ਗਿਆ ਹੋਇਆ ਸੀ, ਕੇਕ ਕਿਵੇਂ ਆਉਂਦਾ।
ਇਹਦਾ ਤਾਂ ਨਹੀਂ ਹੈਗਾ ਜਨਮ ਦਿਨ।
ਜਾਂ ਮੈਂ ਕੱਟਾਂ।
ਲੈ ਚਮਚੇ ਲਿਆਵਾਂ
ਹਾਂ, ਚਮਚੇ ਲਿਆ। ਕੱਟ ਦੇਗਾ ਨਾ, ਮੈਂ ਕੱਟਾਂ ਪੁੱਤ।
ਕਿਹਦੇ ਲਿਆਂਦਾ ਕੇਕ ਇਹ?
ਉਰੇ ਹੀ ਘੇਰੂ।
ਆਪਣੇ ਜਿਹੜਾ ਉਰਲੇ ਪਾਸੇ ਨੇ, ਆਪਣੇ ਆਪਣਾ ਨੇ।
ਹਾਂ, ਇਸੇ ਤੇ ਲੈ ਆਉਣਾ ਵਰਪਣਾ
ਇਹਦਾ ਵਧੀਆ ਸਮਾਨ ਮੈਂ ਇਹਨਾਂ ਦੀ ਲੈ ਕੇ ਆਉਣਾ ਹੁੰਦਾ।
ਸੌਦੇ ਵੇਚ ਕੇ ਇਹਨਾਂ ਵੀ ਲੈ ਲਈ।
ਮੈਂ ਵੀ ਇੱਥੇ, ਮੈਂ ਉਹਦੇ ਵੀ ਮੈਂ ਇਹਨਾਂ ਦੀ ਲੈ ਕੇ ਆਉਣਾ।
ਇਹ ਦੁਕਾਨ ਵਧਾ ਲਈ ਹੁਣ।
ਨਾ, ਠੀਕ ਨਹੀਂ ਹੁੰਦਾ ਇਹ।
ਮੈਂ ਕੌਲੀ ਇਹਦੇ ਵਿੱਚ ਨਹੀਂ ਪੈਣੇ, ਕੌਲੀ ਚੋਂ ਡਿੱਗ ਨਾ ਜਾਵੇ ਥੋੜੀ।
ਵੱਡੀ ਪਲੇਟ ਲਿਆਉਣੀ ਦੀ।
ਕੀ ਕਰੀਏ?
ਚਮਚੇ ਵੀ ਕਿਤੇ ਰਹਿ ਗਏ।
ਤੇ ਲੋ ਜੀ, ਕੇਕ ਕੱਟਿਆ ਗਿਆ ਸੀ ਤੇ ਮੈਂ ਕੌਲੀਆਂ 'ਚ ਲੱਗ ਗਈ ਸੀ ਪਾ ਕੇ ਦੇਣ।
ਤੂੰ ਤਾਂ ਬਸ ਵੀਡੀਓ ਬਣਾਈ ਆ, ਐ ਕਿਵੇਂ?
ਤੂੰ ਇਹ ਤੋਂ ਕੰਮ ਸ਼ੁਰੂ ਕਰ ਸਕਦਾ ਤੂੰ।
ਤੇ ਅੱਜ ਦੇ ਦਿਨ ਹੀ ਬੱਚਿਆਂ ਦੀ ਮਾਸੀ ਦਾ ਜਨਮ ਦਿਨ ਹੈ ਤੇ ਉਹਨੇ ਵੀ ਕੇਕ ਕੱਟਿਆ, ਉਹ ਵੀ ਮੈਂ ਵੀਡੀਓ ਵਿੱਚ ਥੋੜ੍ਹੀ ਜਿਹੀ
ਵੀਡੀਓ ਨੂੰ ਫੋਨ ਨਹੀਂ ਚੱਕਿਆ।
ਗਿਆ ਕਿੱਥੇ ਆ?
ਸ਼ੇਅਰ ਕਰੂੰਗੀ ਤੁਹਾਡੇ ਨਾਲ। ਤੇ ਲੋ ਜੀ, ਬੱਚਿਆਂ ਦੀ ਮਾਸੀ ਨੇ ਵੀ ਕੱਟਿਆ ਸੀ ਕੇਕ ਤੇ ਪੂਰਾ ਪਰਿਵਾਰ ਬੈਠਾ। ਤੇ ਮਤਲਬ ਕਿ ਵੀਡੀਓ ਬਣਾਉਣ ਦਾ ਮੇਰੀ ਛੋਟੀ ਭੈਣ ਨੂੰ ਟਾਈਮ ਨਹੀਂ ਲੱਗਿਆ ਸੀ ਤੇ ਉਹਨਾਂ ਨੇ ਫੋਟੋ ਜੋ ਖਿੱਚੀਆਂ ਸੀ, ਉਹ ਥੋੜ੍ਹੀਆਂ ਜਿਹੀਆਂ ਮੈਂ ਵੀਡੀਓ ਦੇ ਵਿੱਚ ਸ਼ੇਅਰ ਕਰ ਦਿੱਤੀਆਂ ਨੇ ਤੁਹਾਡੇ ਨਾਲ। ਤੇ ਲੋ ਜੀ, ਪੂਰਾ ਪਰਿਵਾਰ ਹੈ ਇਹ।
ਮੈਂ ਕੰਮ ਨਹੀਂ ਕਰਦਾ।
ਤੇ ਬਾਕੀ ਲੋ ਜੀ, ਸਾਡਾ ਵੀ ਇੱਧਰ ਕੇਕ ਵਗੈਰਾ
ਲਓ ਜੀ, ਕੇਕ ਵਗੈਰਾ ਕੱਟ ਲਿਆ ਸੀ ਤੇ ਖਾ ਖੂ ਲਿਆ ਕੇਕ।
ਉਹ
ਉਹ ਪਈ
ਮਤਲਬ ਲੱਗ ਗਏ ਸੀ ਖਾਣ, ਮੈਂ ਬੈਠੀ ਸੀ
ਪੈਰੇ ਖਾਲੀ ਭਾਂਡੇ।
ਉਹ ਪਏ ਨੇ ਖਾਲੀ ਭਾਂਡੇ
ਖੁੰਝੇ।
ਭਾਂਡੇ ਨਿਕਲ ਲੱਗਤਾ।
ਗੱਤਾ। ਬਾਕੀ ਅਸੀਂ ਜੂਠੇ ਬਾਹਰੇ ਰੱਖ ਤੇ ਚਮਚ ਵਗੈਰਾ ਤੇ ਕੌਲੀਆਂ ਵਗੈਰਾ ਜਿਹੜੀਆਂ ਹੈਗੀਆਂ ਸੀ ਕਾਗਜ਼ ਦੀਆਂ, ਮੈਂ ਕਿਹਾ ਚੱਲ ਡਸਟਬਿਨ 'ਚ ਸਿੱਟਦਾ ਨੇ, ਉਹ ਤਾਂ ਉਹ ਕਿਹੜਾ ਮਾਂਜਣ ਦੀ ਲੋੜ ਆ।
ਇਹ ਜੀ ਕਰ ਦੋ।
ਦੂਜੇ ਲਾਣਾ ਉਧਰ ਗਿਆ।
ਤੇ ਦੂਜਾ ਲਾਣਾ ਗਿਆ ਅੰਦਰ ਤੇ ਇੱਧਰ ਬੈਠੇ ਨੇ ਸਰਦਾਰ ਜੀ।
ਵੀਰ ਸਿੰਘ।
ਤੇ ਸਰਦਾਰ ਜੀ ਕਹਿੰਦੇ ਮੈਂ ਹੁਣ ਜਾਣਾ ਸ਼ਾਪ ਤੇ ਕੰਮ ਕਰਨ ਵਾਸਤੇ।
ਹਾਂ,
ਤੇ ਮੈਂ ਵੀ ਦੇਖਦੀ ਆ, ਸਟਿਚਿੰਗ ਕਰਦੀ ਆ।
ਜਾਂ ਤੜਕੇ ਜਾਈ, ਇੱਕੀ ਘੰਟੇ ਲੱਗਣਗੇ।
ਤੇ ਅੱਜ ਦੇ ਦਿਨ ਹੀ ਮਨਿੰਦਰ ਹੋਰ ਕਿਹਦਾ ਬਰਥਡੇ ਆ?
ਕਿਤੇ ਤੁਰ ਕੇ ਜਾਣਾ।
ਮਾਸੀ ਦਾ।
ਮੋਟਰਸਾਈਕਲ ਦੇ ਦੋ ਘੰਟੇ ਚੌਦਾਂ ਮਿੰਟ।
ਹਾਂ, ਅੱਜ ਹੈਗਾ, ਅੱਜ ਦੇ ਦਿਨ ਹੀ ਹੈਗਾ ਬੱਚਿਆਂ ਦੀ ਮਾਸੀ ਦਾ ਜਨਮ ਦਿਨ। ਉਹਦੀ ਵੀ ਵੀਡੀਓ ਥੋੜੀ ਜੀ ਤੁਹਾਡੇ ਨਾਲ ਸ਼ੇਅਰ ਕਰਾਂਗੇ ਕਿ ਉਹਨਾਂ ਨੇ ਉਹਨੇ ਵੀ ਕੇਕ ਕੱਟਿਆ ਤੇ ਸਿਮਰਨ ਦਾ ਵੀ ਕੇਕ ਅੱਜ ਕੱਟ ਲਿਆ ਸੀ ਜਨਮ ਦਿਨ ਦਾ। ਤੇ ਲੋ ਜੀ, ਇਹ ਸੀ ਅੱਜ ਦੀ ਆਪਣੀ ਵੀਡੀਓ ਬਰਥਡੇ ਵਾਲੀ। ਕਿੱਦਾਂ ਦਾ ਲੱਗਿਆ ਤੁਹਾਨੂੰ ਜਨਮ ਦਿਨ, ਤਾਂ ਕਮੈਂਟ ਕਰਕੇ ਜ਼ਰੂਰ ਦੱਸਣਾ।
ਇਹ ਸ਼ਾਪਿੰਗ ਵਾਲੀ ਵੀਡੀਓ ਫਿਰ ਦਿਖਾ ਦਾਂਗੇ।
ਹਾਂ ਹਾਂ ਤੇ ਬਾਕੀ ਜੀ ਹੋਰ ਦੱਸੋ ਜੀ।
ਹੋਰ ਕੀ ਦੱਸੀਏ? ਖੁਸ਼ ਰਹੋ ਸਾਰੇ ਜਾਣੇ, ਵੀਡੀਓ ਦੇਖਦੇ ਰਹੋ
ਖੁਸ਼ ਰਹੋ, ਵੀਡੀਓ ਦੇਖਦੇ ਰਹੋ ਤੇ ਕਮੈਂਟ ਜ਼ਰੂਰ ਕਰਿਆ ਕਰੋ, ਲਾਈਕ ਜ਼ਰੂਰ ਕਰਿਆ ਕਰੋ।
ਮਣੀ ਮਣੀ।
ਮਾੜੇ ਮਾੜੇ ਕਿਉਂ, ਬਹੁਤ ਲਾਈਕ ਕਰਿਆ ਕਰੋ ਜੀ। ਲਾਈਕ ਲਾਈਕ
ਮਣੀ ਮਣੀ ਕਿਹਾ।
ਮਣੀ ਮਣੀ।
ਨਾਲ ਹੀ ਆਪਣਾ ਮਤਲਬ ਕਿ ਹੌਸਲਾ ਵਧੂਗਾ ਤੇ ਬਾਕੀ ਕਮੈਂਟ ਨਾਲ ਵੀ ਹੌਸਲਾ ਵੱਧਦਾ ਤੇ ਅੱਗੇ ਵਧਣ ਦੀ ਚਾਹ ਵਧਣ ਦੀ ਚਾਹਵਾਨ ਹੁੰਦੀ ਆ।
ਤੇ ਬਿਨਾਂ ਸ਼ੀਸ਼ੇ ਤੋਂ ਪਰਨਾ ਹੀ ਮੰਨਿਆ ਜਾਂਦਾ।
ਹਾਂਜੀ, ਬਿਨਾਂ ਸ਼ੀਸ਼ੇ ਤੋਂ ਪਰਨਾ ਹੈ ਬੰਨਿਆ ਜਾਂਦਾ। ਸਰਦਾਰ ਜੀ, ਦੇਖੋ ਪਰਨਾ ਕਿੱਦਾਂ ਦਾ ਲੱਗਿਆ ਬੰਨਿਆ ਹੋਇਆ, ਦੇਖੋ ਬਿਨਾਂ ਸ਼ੀਸ਼ੇ ਤੋਂ। ਕਮੈਂਟ ਕਰਕੇ ਇਹ ਵੀ ਦੱਸਣਾ ਤੇ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਜੀ, ਅੱਗੇ ਤੋਂ ਅੱਗੇ ਸ਼ੇਅਰ ਕਰ ਦਿਆ ਕਰੋ।
ਕਿ ਕੇਕ ਦੱਸਿਓ ਕਿਹੋ ਜਿਹਾ
ਤੇ ਬਾਕੀ ਜੀ ਕੇਕ ਵੀ ਦੱਸਣਾ ਕਿੱਦਾਂ ਦਾ ਲੱਗਿਆ ਤੁਹਾਨੂੰ।
ਕੇਕ ਕਹੇ।
ਤੇ ਲੋ ਜੀ, ਸਰਦਾਰ
ਓਕੇ ਬਾਏ।
ਆ ਸੋਡਾ ਰਹਿ ਗਿਆ, ਸੋਡਾ ਸੋਡਾ ਸੋਡਾ
ਜੀ ਤਾਂ ਚੱਲਦੇ ਨੇ।
ਤੂੰ।
ਚੱਕ ਕੇ ਲੈ ਕੇ ਜਾਓ ਹੁਣ।
ਆ ਜਾ ਚੱਲੀਏ।
ਬਾਕੀ ਜੀ ਦੇਖਦੇ ਆਂ, ਮਿਲਦੇ ਆਂ ਇੱਕ ਹੋਰ ਵੀਡੀਓ ਨਾਲ। ਜੋ ਵੀ ਮੇਰੇ ਚੈਨਲ ਤੇ ਪਹਿਲੀ ਵਾਰ ਨਿਊ ਹੋ ਤਾਂ ਪਲੀਜ਼ ਚੈਨਲ ਨੂੰ ਲਾਈਕ ਸਬਸਕ੍ਰਾਈਬ ਕਰਨਾ ਨਾ ਭੁੱਲਣਾ।
ਆ ਚੱਕ ਪੁੱਤਰ।
ਤੇ ਲੋ ਜੀ, ਲੈ ਕੇ ਆਵਾਂਗੇ ਕੱਲ ਇੱਕ ਹੋਰ ਵਧੀਆ ਜੀ ਨਵੀਂ ਵੀਡੀਓ। ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਹੱਸਦੇ ਰਹੋ, ਵਸਦੇ ਰਹੋ।